ਇੱਥੋਂ ਤੱਕ ਵੀ ਗ੍ਰੰਥੀ ਸਿੰਘ ਮਿਲੇ ਹੁੰਦਾ ਬਾਬਾ ਜੀ ਕਈ ਵਾਰੀ ਕੱਪੜੇ ਧੋਣ ਨੂੰ ਸਰਫ ਨਹੀਂ ਮਿਲਦੀ, ਕਈ ਵਾਰੀ ਕੱਪੜੇ ਧੋਣ ਨੂੰ ਸਾਬਣ ਨਹੀਂ ਮਿਲਦਾ। ਇੱਥੋਂ ਤੱਕ ਹਾ- ਆਰਥਿਕ ਹਾਲਾਤ ਨੇ, ਇਹਨਾਂ ਵੱਲ ਵਿਸ਼ੇਸ਼ ਧਿਆਨ ਦਿੱਤਾ ਜਾਏਗਾ, ਕਿਉਂਕਿ ਜਿੰਨੇ ਮੇਰੇ ਦੋਸਤ ਨੇ, ਮੈਨੂੰ ਲੱਗਦਾ ਮੇਰੇ ਬਚਪਨ ਦੇ ਦੋਸਤ ਘੱਟ ਨੇ ਤੇ ਮੇਰੇ ਗ੍ਰੰਥੀ ਸਿੰਘ ਦੋਸਤ ਵੱਧ ਨੇ, ਕਿਉਂਕਿ ਵਿਚਰਦੇ ਜਦੋਂ ਉਹ ਦੋਸਤ ਬਣ
ਹੂੰ ਹੂੰ ਇਹ ਤਾਂ ਰਿਹਾ ਸਾਡੇ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਗ੍ਰੰਥੀ ਸਿੰਘਾਂ ਦੇ ਜਿਹੜੀ ਰਿਹਾਇਸ਼ ਨੂੰ ਲੈ ਕੇ ਜਾਂ ਉਹਨਾਂ ਦੀ ਯੋਗਤਾ ਨੂੰ ਲੈ ਕੇ ਤੁਸੀਂ ਪ੍ਰਬੰਧਾਂ ਨੂੰ ਲੈ ਕੇ ਸੁਧਾਰ ਤੁਸੀਂ ਕਰਨ ਜਾ ਰਹੇ ਹੋ।
ਜੀ ਪ੍ਰਬੰਧ ਨੂੰ ਲੈ ਕੇ ਜੀ ਜੀ
ਪਰ ਜੇਕਰ ਗੱਲ ਕਰੀਏ ਇਲੈਕਸ਼ਨ ਦੀ, ਤਾਂ ਇਲੈਕਸ਼ਨ ਦੇ ਵਿੱਚ ਮੈਂ ਗੱਲ ਕਰ ਰਿਹਾ ਸੀ ਕਿ ਜਿਵੇਂ ਸਿਆਸੀ ਪਾਰਟੀਆਂ ਜਿਹੜੀਆਂ ਉਹ ਸਿੱਧੇ ਤੌਰ ਤੇ ਜਾਂ ਅਸਿੱਧੇ ਤੌਰ ਤੇ ਆਪਣੇ ਤਰੀਕੇ ਨਾਲ ਇਸ ਇਹਨਾਂ ਇਲੈਕਸ਼ਨਾਂ ਦੇ ਵਿੱਚ ਜ਼ਰੂਰ ਉਹ ਜਿਹੜਾ ਆਪਣੀ ਭਾਗੀਦਾਰੀ ਅਦਾ ਕਰਨਗੀਆਂ।
ਜੀ ਆਉਣਗੀਆਂ ਜੀ।
ਤਾਂ ਜਿਵੇਂ ਤੁਸੀਂ ਇਲੈਕਸ਼ਨ ਦੇ ਵਿੱਚ ਆਏ ਹੋ ਤਾਂ ਤੁਹਾਨੂੰ ਕਿਸੇ ਰਾਜਨੀਤਿਕ ਪਾਰਟੀ ਨੇ ਜਾਂ ਕਿਸੇ ਧੜੇ ਨੇ ਕੋਈ ਮਤਲਬ ਸਪੋਰਟ ਕੀਤੀ ਹੋਵੇ ਕਿ ਤੁਸੀਂ ਇਲੈਕਸ਼ਨ ਦੇ ਵਿੱਚ ਆਓ, ਜਾਂ ਤੁਸੀਂ ਆਪਣੇ ਤੌ ਨਿੱਜੀ ਤੌਰ ਤੇ ਤੁਸੀਂ ਇਲੈਕਸ਼ਨ ਦੇ ਵਿੱਚ?
ਜੀ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਅੰਗ ਸੰਗ ਜਾਣ ਕੇ ਮੈਂ ਤੁਹਾਨੂੰ ਗੁਰਮੀਤ ਸਿੰਘ ਜੀ ਇਹ ਬੇਨਤੀ ਕਰਾਂ, ਨਾ ਤੇ ਕਿਸੇ ਰਾਜਨੀਤਿਕ ਪਾਰਟੀ ਨਾਲ ਆਪਾਂ ਰਾਬਤਾ ਕਾਇਮ ਕੀਤਾ ਹੈ, ਨਾ ਕਰਨਾ ਹੈ, ਸਾਡਾ ਮਤਲਬ ਨਹੀਂ ਹੈ।
ਜੀ।
ਕਿਉਂਕਿ ਮੈਂ ਸ਼ਾਇਦ ਪਿਛਲੀ ਵੀਡੀਓ 'ਚ ਬੋਲਿਆ ਹੋਇਆ, ਜਦੋਂ ਕਿਸੇ ਬੰਦੇ ਨੂੰ, ਕਿਸੇ ਧਾਰਮਿਕ ਆਗੂ ਨੂੰ ਰਾਜਨੀਤਿਕ ਪਾਵਰ ਵਾਲੀ ਥਾਪੜਾ ਮਿਲ ਜਾਂਦਾ ਨਾ, ਮਨ ਪਰਪੱਕ ਹੋਵੇ ਗੱਲ ਵੱਖਰੀ, ਪਰ ਉਹ ਡੋਲ ਜਾਂਦਾ ਹੈ।
ਹੂੰ ਦੇ ਵਿੱਚ ਕੋਈ ਸਿਆਸੀ ਪਾਰਟੀਆਂ ਜਾਂ ਧਾਰਮਿਕ ਜਥੇਬੰਦੀਆਂ ਤੁਹਾਡੀ ਸਪੋਰਟ ਕਰਨ, ਤੇ ਤੁਸੀਂ ਉਹ ਸਪੋਰਟ ਨੂੰ ਕਿਸ ਤਰ੍ਹਾਂ ਵੇਖਦੇ ਹੋ ਕਿ ਉਹ ਕੀ ਸ਼ਰਤਾਂ ਦੇ ਆਧਾਰ ਤੇ ਤੁਸੀਂ ਉਹਨਾਂ ਦਾ ਕਰੋਗੇ?
ਜੀ। ਸ਼ਰਤਾਂ ਨਾਲ ਇਹ ਹੈ ਵੀ ਰਾਜਨੀਤੀ ਗੁਰਦੁਆਰਾ ਸਾਹਿਬ ਦੇ ਵਿੱਚ ਨਹੀਂ ਆਏਗੀ, ਪਹਿਲੀ ਸ਼ਰਤ ਇਹ ਹੈ।
ਜੀ ਜੀ
ਰਾਜਨੀਤਿਕ ਲਈ ਰਾਜਨੀਤੀ ਲਈ ਮਜਬੂਰ ਨਹੀਂ ਕੀਤਾ ਜਾਏਗਾ ਕਿਸੇ ਮੈਂਬਰ ਨੂੰ।
ਓਕੇ
ਮੰਨ ਲਓ ਕਹਿ ਲਓ ਕੱਲ੍ਹ ਨੂੰ ਕੋਈ ਰਾਜਨੀਤਿਕ ਵੋਟਾਂ ਆਉਣਗੀਆਂ, ਕਿਸੇ ਪਾਰਟੀ ਦੀਆਂ ਵੋਟਾਂ ਆਉਣਗੀਆਂ, ਤਾਂ ਉੱਥੇ ਉਹ ਉਹ ਪਾਰਟੀ ਨੇ ਕਹੋ ਵੀ ਕੱਲ੍ਹ ਨੂੰ ਕੱਲ੍ਹ ਤੁਹਾਡੀ ਸਪੋਰਟ ਕੀਤੀ ਤੇ ਅੱਜ ਸਾਡੀ ਕਰੋ, ਮਤਲਬ ਕਿ ਫਿਰ ਖਿਮਾ ਹੈ, ਫਿਰ ਆਪਣੀ ਮਾਫੀ ਹੈ ਵੀ ਅਸੀਂ ਨਹੀਂ ਇਹਨਾਂ ਦਾ ਥਾਪੜਾ ਲੈਣਾ।
ਜੀ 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 ਹਾਂ ਵੀ ਕਈ ਵਾਰ ਇਹ ਦੇਖਿਆ ਜਾਂਦਾ ਹੈ ਕਿ ਕਿਸੇ ਸਿਆਸੀ ਧੜੇ ਦੇ ਕੋਲ ਵੋਟ ਬੈਂਕ ਹੈ ਤੇ ਉਹ ਤੁਸੀਂ ਦੇਖੋ ਕਿ ਉਹ ਉਹਨਾਂ ਕੋਲ ਵੋਟ ਬੈਂਕ ਅੱਜ ਉਹਨਾਂ ਦੀ ਸਹਾਇਤਾ ਲੈ ਲੈਂਦੇ ਹਾਂ, ਕੱਲ੍ਹ ਉਹਨਾਂ ਦੀ ਸਹਾਇਤਾ ਕਰ ਦਿਆਂਗੇ, ਕੁਛ ਇਸ ਤਰ੍ਹਾਂ ਦਾ ਤਾਂ ਨਹੀਂ ਦੇਖਣ ਨੂੰ ਆਊਗਾ?
ਜੀ। ਹੂੰ ਨਹੀਂ, ਅਸੀਂ ਰਲੀ ਮਿਲੀ ਗੇਮ ਨਹੀਂ ਖੇਡਣੀ ਗੁਰਮੀਤ ਸਿੰਘ ਜੀ, ਜੋ ਹੋ ਜਾਏ ਬਸ ਸੰਗਤ ਦਾ ਥਾਪੜਾ ਮਿਲ ਜੇ ਬੜਾ ਹੈ, ਨਹੀਂ ਤੇ ਚਲੋ ਜਿਵੇਂ ਹੋਏਗਾ ਮਹਾਰਾਜ ਭਲੀ ਕਰਨਗੇ।
ਜੀ ਉਹ ਉਹ ਸੰਗਤ ਦਾ ਫੈਸਲਾ ਹੈ।
ਬਿਲਕੁਲ ਜੀ। ਜੀ ਜੀ
ਤੇ ਇੱਕ ਬੇਨਤੀ ਸਾਡੇ ਵੱਲੋਂ ਵੀ ਅਸੀਂ ਕਰਾਂਗੇ ਕਿ ਇਹ ਜਿਹੜੀਆਂ ਚੋਣਾਂ ਹੈ ਇਹ ਕੋਈ ਸਿਆਸੀ ਚੋਣਾਂ ਨਹੀਂ, ਇਹ ਧਾਰਮਿਕ ਚੋਣਾਂ ਨੇ, ਤੇ ਇਹਨਾਂ ਦੇ ਵਿੱਚ ਆਉਣ ਵਾਲੇ ਉਮੀਦਵਾਰ ਜਿਹੜੇ ਆ ਉਹ ਗੁਰਦੁਆਰਿਆਂ ਦੇ ਪ੍ਰਬੰਧ ਨੂੰ ਚਲਾਉਣ ਦੇ ਲਈ ਉਹ ਕੋਈ ਵਿਸ਼ੇਸ਼ ਅਹੁਦੇ ਤੇ ਨਹੀਂ ਆ ਰਹੇ, ਸਗੋਂ ਉਹ ਬਤੌਰ ਸੇਵਾਦਾਰ ਆ ਰਹੇ ਆ।
ਸੇਵਾਦਾਰ ਆ ਰਹੇ ਜੀ। ਜੀ ਜੀ
ਤਾਂ ਜਿੰਨੇ ਵੀ ਉਮੀਦਵਾਰ ਹੈ ਉਹ ਇਹ ਸੋਚ ਕੇ ਚੋਣ ਮੈਦਾਨ ਦੇ ਵਿੱਚ ਆਉਣ ਕਿ ਅਸੀਂ ਗੁਰਦੁਆਰਾ ਸਾਹਿਬਾਨਾਂ ਦਾ ਪ੍ਰਬੰਧ ਚਲਾਉਣ ਦੇ ਲਈ ਅਸੀਂ ਸੇਵਾ ਕਰਨੀ ਹੈ, ਆਪਣੇ ਸਿਆਸੀ ਲਾਲਚ ਜਿਹੜੇ ਆ ਉਹਨਾਂ ਨੂੰ ਪਾਸੇ ਛੱਡ ਕੇ ਜਿਹੜਾ ਉਹ ਇਸ ਇਲੈਕਸ਼ਨ ਦੇ ਵਿੱਚ ਭਾਗ ਲਾਉਣ, ਤੇ ਉਸ ਤੋਂ ਬਾਅਦ ਜੇਕਰ ਉਹ ਉਹਨਾਂ ਨੂੰ ਸੇਵਾ ਦਾ ਮੌਕਾ ਸੰਗਤ ਦਿੰਦੀ ਹੈ ਤਾਂ ਫਿਰ ਉਹ ਇਸ ਕਾਰਜ ਨੂੰ ਸੇਵਾ ਸਮਝ ਕੇ ਕਰਨ।
ਜੀ ਹੂੰ
ਇੰਨੀ ਕੁ ਬੇਨਤੀ ਅਸੀਂ ਵੀ ਜ਼ਰੂਰ। ਸਾਡੇ ਚੈਨਲ ਦੇ ਨਾਲ ਜੁੜੀਆਂ ਤਮਾਮ ਸੰਗਤਾਂ ਦਾ ਸਵਾਗਤ ਕਰਦੇ ਹਾਂ। ਸਭ ਤੋਂ ਪਹਿਲਾਂ ਫਤਿਹ ਸਾਂਝੀ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ
ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦਾ ਐਲਾਨ ਹੋ ਚੁੱਕਿਆ ਜੀ। ਉੱਨੀ ਜਨਵਰੀ ਦੋ ਹਜ਼ਾਰ ਪੱਚੀ ਨੂੰ ਜਿਹੜੀਆਂ ਉਹ ਚੋਣਾਂ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਆਮ ਚੋਣਾਂ, ਜਿਹੜੀਆਂ ਪਹਿਲਾ ਇਲੈਕਸ਼ਨ ਹੈ, ਉਹ ਹੋਣ ਜਾ ਰਿਹਾ। ਪੂਰੇ ਹਰਿਆਣੇ ਦੇ ਵਿੱਚ ਚਾਲੀ ਹਲਕੇ ਜਿਹੜੇ ਆ ਉਹ ਬਣਾਏ ਗਏ ਆ ਤੇ ਚਾਲੀ ਹਲਕਿਆਂ ਤੋਂ ਚਾਲੀ ਉਮੀਦਵਾਰ ਜਿਹੜੇ ਆ ਉਹ ਹਰਿਆਣੇ ਦੇ ਵਿੱਚੋਂ ਚੁਣੇ ਜਾਣੇ ਆ, ਜਿਨ੍ਹਾਂ ਨੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਬੰਧ ਚਲਾਉਣਾ ਹੈ। ਸੋ ਸਰਸੇ ਜ਼ਿਲ੍ਹੇ ਦੀ ਜੇਕਰ ਗੱਲ ਕਰੀਏ, ਹਰਿਆਣੇ ਦੇ ਵਿੱਚੋਂ ਸਭ ਤੋਂ ਵੱਧ ਸਿੱਖਾਂ ਦੀ ਆਬਾਦੀ ਜਿਹੜੀ ਹੈ ਉਹ ਸਰਸੇ ਜ਼ਿਲ੍ਹੇ ਦੇ ਵਿੱਚ ਹੈ ਤੇ ਸਰਸੇ ਜ਼ਿਲ੍ਹੇ ਦੀਆਂ ਇਕੱਲੇ ਜ਼ਿਲ੍ਹੇ ਦੇ ਵਿੱਚ ਨੌ ਹਲਕੇ ਜਿਹੜੇ ਆ ਉਹ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਣਾਏ ਗਏ ਆ। ਇਹਨਾਂ ਨੌ ਹਲਕਿਆਂ ਦੇ ਵਿੱਚੋਂ ਵੱਡਾ ਹਲਕਾ ਹੈ ਜੀ ਰੋੜੀ, ਜਿਸ ਹਲਕੇ ਤੋਂ ਚੋਣ ਲੜਨ ਦੇ ਲਈ ਸਿੱਖ ਪ੍ਰਚਾਰਕ ਭਾਈ ਕੁਲਦੀਪ ਸਿੰਘ ਫੱਗੂ, ਉਹਨਾਂ ਨੇ ਐਲਾਨ ਕੀਤਾ ਕਿ ਉਹ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਸ ਚੋਣਾਂ ਦੇ ਵਿੱਚ ਭਾਗ ਲੈਣਗੇ ਅਤੇ ਰੋੜੀ ਹਲਕੇ ਤੋਂ ਉਹ ਆਪਣਾ ਜਿਹੜਾ ਨੋਮੀਨੇਸ਼ਨ ਉਹ ਭਰਨਗੇ। ਅੱਜ ਦੀ ਵੀਡੀਓ ਦੇ ਵਿੱਚ ਸਾਡੇ ਨਾਲ ਭਾਈ ਕੁਲਦੀਪ ਸਿੰਘ ਫੱਗੂ ਜਿਹੜੇ ਉਹ ਮੌਜੂਦ ਹੈ, ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਫਤਿਹ ਸਾਂਝੀ ਕਰਦੇ ਹਾਂ ਭਾਈ ਸਾਹਿਬ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜਿਵੇਂ ਕਿ ਮੈਂ ਗੱਲ ਕੀਤੀ ਹੈ ਕਿ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦੇ ਵਿੱਚ ਰੋੜੀ ਹਲਕਾ ਹੈ, ਰੋੜੀ ਹਲਕੇ ਤੋਂ ਤੁਸੀਂ ਜਿਹੜਾ ਉਹ ਇਲੈਕਸ਼ਨ ਲੜਨ ਜਾ ਰਹੇ ਹੋ ਤਾਂ ਕੀ ਜਿਹੜੇ ਆ ਉਹ ਏਜੰਡੇ ਤੁਹਾਡੇ ਚੋਣਾਂ ਨੂੰ ਲੈ ਕੇ ਰਹਿਣਗੇ ਤੇ ਮਤਲਬ ਕੀ ਏਜੰਡਾ ਲੈ ਕੇ ਤੁਸੀਂ ਚੋਣਾਂ ਦੇ ਵਿੱਚ ਆਓਗੇ?
ਜੀ ਜੀ, ਜੀ, ਸਭ ਤੋਂ ਪਹਿਲਾਂ ਤਾਂ ਜੀ ਏਜੰਡੇ ਸਾਨੂੰ ਸਮਝਣੇ ਪੈਣਗੇ। ਅਸੀਂ ਮੰਨ ਕਹਿ ਲਓ ਆਪਾਂ ਪ੍ਰਬੰਧਕ ਕਮੇਟੀ 'ਚ ਆਏ ਹਾਂ। ਪ੍ਰਬੰਧਕ ਦਾ ਮਤਲਬ ਹੁੰਦਾ ਪ੍ਰਬੰਧ ਕਰਨਾ, ਹਰ ਇੱਕ ਚੀਜ਼ ਦਾ ਪ੍ਰਬੰਧ ਕਰਨਾ ਜਿਸ ਦੀ ਗੁਰਦੁਆਰਾ ਸਾਹਿਬ ਦੇ ਵਿੱਚ ਲੋੜ ਹੈ ਹੁਣ ਇਹ ਵੱਡਾ ਪ੍ਰਬੰਧ ਹੈ, ਵੱਡਾ ਬਜਟ ਹੈ, ਵੱਡਾ ਪ੍ਰਬੰਧ ਹੈ, ਤਾਂ ਵੱਡੇ ਪ੍ਰਬੰਧ ਦੇ ਅਧੀਨ ਵੱਡੇ ਵੱਡੇ ਕਾਰਜ ਹੋਣੇ ਚਾਹੀਦੇ।
ਜੀ। ਹੂੰ।
ਸਭ ਤੋਂ ਪਹਿਲਾਂ ਜਦੋਂ ਵੀ ਕੋਈ ਕੌਮ ਉੱਭਰਦੀ ਹੈ, ਉਹ ਪ੍ਰਚਾਰ ਦੇ ਸਿਰ ਤੇ ਉੱਭਰਦੀ ਹੈ। ਉਹਦਾ ਜਿੰਨਾ ਪ੍ਰਚਾਰ ਹੁੰਦਾ ਉਹ ਕੌਮ ਉੱਭਰਦੀ ਹੈ। ਸਾਡਾ ਜਿਹੜਾ ਫਿਜ਼ੀਕਲ ਪ੍ਰਚਾਰ ਹੈ ਉਹ ਬੜਾ ਹੋ ਰਿਹਾ, ਪਰ ਸਾਨੂੰ ਸਹਿਯੋਗੀਆਂ ਦੀ ਬੜੀ ਲੋੜ ਹੈ।
ਹੂੰ।
ਸੰਗਤ ਸਹਿਯੋਗ ਦੇਵੇ ਤੇ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਜੇ ਸੰਗਤ ਨੇ ਸਹਿਯੋਗ ਦਿੱਤਾ, ਹਰ ਇੱਕ ਪਿੰਡ ਦੇ ਵਿੱਚ ਪ੍ਰਚਾਰ ਦੀ ਮੁਹਿੰਮ ਨੂੰ ਤੇਜ਼ ਕਰਾਂਗੇ।
ਹੂੰ।
ਪ੍ਰਚਾਰ ਦੀ ਮੁਹਿੰਮ ਇਹ ਨਹੀਂ ਕਿ ਕੇਵਲ ਤੋਂ ਕੇਵਲ ਗੁਰਮਤਿ ਸਮਾਗਮ, ਪ੍ਰਚਾਰ ਦੀ ਮੁਹਿੰਮ ਉਹ ਹੈ ਸਾਡੇ ਬੱਚਿਆਂ ਦੇ ਸਿਰਾਂ ਤੇ ਦਸਤਾਰਾਂ ਸਜਾਉਣੀਆਂ, ਦਸਤਾਰਾਂ ਦੇ ਕੈਂਪ।
ਹੂੰ।
ਦੂਜੀ ਗੱਲ, ਸਾਡੇ ਬੱਚਿਆਂ ਨੂੰ ਅੰਮ੍ਰਿਤਧਾਰੀ ਕਰਵਾਉਣ ਬਾਰੇ ਇੱਛੁਕ ਕਰਵਾਉਣਾ, ਜਾਣਕਾਰੀ ਦੇਣੀ ਅੰਮ੍ਰਿਤ ਕੀ ਹੈ, ਅੰਮ੍ਰਿਤ ਦੀ ਪਰਿਭਾਸ਼ਾ ਕੀ ਹੈ, ਅੰਮ੍ਰਿਤ ਕਿਉਂ ਛਕੀਦਾ ਹੈ, ਅੰਮ੍ਰਿਤ ਕਿਵੇਂ ਪਾਤਸ਼ਾਹ ਜੀ ਨੇ ਸਾਨੂੰ ਬਖਸ਼ਿਆ ਹੈ ਨਾ।
ਹੂੰ।
ਉਹ ਪਰਿਭਾਸ਼ਾ ਦੇ ਦੇ ਕੇ ਇੱਕ ਇੱਕ ਬੱਚੇ ਦਾ ਮਨ ਤਿਆਰ ਕਰਕੇ, ਬੱਚੇ ਸਾਡੀ ਜੜ੍ਹ ਨੇ, ਜੇ ਬੱਚੇ ਪਰਪੱਕ ਹੋ ਗਏ ਤਾਂ ਉਹ ਹੋ ਜਾਣਾ।
ਹੂੰ। ਹੂੰ।
ਦੂਜਾ, ਤੀਜੀ ਗੱਲ ਇੱਥੇ ਨਾਲ ਗੱਲ ਆਵੇਗੀ, ਜਦੋਂ ਗੁਰੂ ਘਰਾਂ ਦਾ ਪ੍ਰਬੰਧ ਦੀ ਗੱਲ ਆਵੇਗੀ ਤੇ ਗੁਰੂ ਘਰ ਦੇ ਪ੍ਰਬੰਧਕਾਂ ਤੋਂ ਉੱਚਾ ਹੁੰਦਾ ਗੁਰੂ ਘਰ ਦਾ ਗ੍ਰੰਥੀ ਸਿੰਘ, ਗੁਰੂ ਕੇ ਵਜ਼ੀਰ ਜਿਹੜੇ ਨੇ।
ਹੂੰ। ਹੂੰ।
ਪਹਿਲ ਗੁਰੂ ਦੀ ਹੈ ਤੇ ਦੁੱਜ ਦੂਜ ਆਪਾਂ ਕਹਿ ਲਈਏ ਉਹ ਗੁਰੂ ਕੇ ਵਜ਼ੀਰਾਂ ਦੀ ਹੈ।
ਹੂੰ।
ਅਸੀਂ ਇਹ ਮਹਿਸੂਸ ਕੀਤਾ ਪਿੰਡਾਂ 'ਚ ਜਾ ਕੇ, ਆਲੇ ਦੁਆਲੇ ਮੈਨੂੰ ਕਹਿ ਲਓ ਫੀਲਡ ਵਿੱਚ ਵਿਚਰ ਕੇ, ਮੈਨੂੰ ਲਗਭਗ ਸੱਤ ਸਾਲ ਹੋ ਗਏ ਨੇ ਇਹ ਫੀਲਡ ਵਿੱਚ ਵਿਚਰਦੇ ਆ।
ਹੂੰ।
ਉਹ ਗ੍ਰੰਥੀ ਸਿੰਘਾਂ ਨੂੰ ਵੀ ਜਾ ਕੇ ਮਿਲਿਆ ਵੀ ਜਿਹੜੇ ਗ੍ਰੰਥੀ ਸਿੰਘਾਂ ਦੇ ਆ ਵੀ ਸਾਡੀਆਂ ਆਰਥਿਕ ਲੋੜਾਂ ਪੂਰੀਆਂ ਨਹੀਂ ਹੋ ਰਹੀਆਂ, ਸਾਡੀਆਂ ਸਮਾਜਿਕ ਲੋੜਾਂ ਪੂਰੀਆਂ ਨਹੀਂ ਹੋ ਰਹੀਆਂ।
ਹੂੰ। ਹੂੰ।
ਅਸੀਂ ਡਿਊਟੀ ਕਰ ਰਹੇ ਹਾਂ, ਕੰਮ ਦਿਨ ਰਾਤ ਕੀਤਾ ਜਾ ਰਿਹਾ, ਚੌਵੀ ਚੌਵੀ ਘੰਟਿਆਂ ਦੀਆਂ ਸਾਡੀਆਂ ਡਿਊਟੀਆਂ ਨੇ, ਰਾਤ ਨੂੰ ਦਿਨ ਨੂੰ ਜੋ ਹੋ ਜਾਂਦਾ ਉਹ ਸਾਡੀ ਜ਼ਿੰਮੇਵਾਰੀ ਹੈ।
ਹੂੰ। ਹੂੰ।
ਪਰ ਜਦੋਂ ਸਾਡੀ ਲੋੜ ਦੀ ਗੱਲ ਆਉਂਦੀ ਹੈ, ਹਰ ਬੰਦੇ ਦੀ ਆਪਣੀ ਲੋੜ ਹੈ ਇੱਕ, ਸਵੇਰੇ ਚਾਰ ਵਜੇ ਤੋਂ ਲੈ ਕੇ ਰਾਤ ਨੂੰ ਜਦੋਂ ਬੰਦਾ ਸੌਂਦਾ ਉਦੋਂ ਤੱਕ ਮਨੁੱਖ ਦੀਆਂ ਲੋੜਾਂ ਨੇ, ਰਾਤ ਨੂੰ ਪੈਂਦਿਆਂ ਹੋਇਆਂ ਸੌਂਦਿਆਂ ਹੋਇਆਂ ਵੀ ਸਾਡੀਆਂ ਲੋੜਾਂ ਨੇ।
ਹੂੰ। ਹੂੰ। ਹੂੰ।
ਉਹ ਲੋੜਾਂ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਹਰ ਇੱਕ ਪ੍ਰਕਾਰ ਦੀ ਲੋੜ ਨੂੰ ਪੂਰਾ ਕੀਤਾ ਜਾਏਗਾ।
ਜੀ।
ਮੇਰੀ ਇੱਕ ਮਨ ਦੀ ਭਾਵਨਾ ਹੈ, ਸਭ ਤੋਂ ਪਹਿਲਾਂ ਗ੍ਰੰਥੀ ਦੀ ਆਰਥਿਕ ਲੋੜ ਪੂਰੀ ਕਰਨੀ ਤੇ ਉਹਦੀ ਚੰਗੀ ਰਿਹਾਇਸ਼ ਚਾਹੀਦੀ ਹੈ।
ਹੂੰ।
ਉਹ ਜਦੋਂ ਕਿਸੇ ਵੀ ਬੰਦੇ ਦੀ ਕਹਿ ਲਓ ਪੈਣ ਲਈ ਉਹਨੂੰ ਚੰਗੀ ਛੱਤ ਮਿਲ ਗਈ ਨਾ ਜੀ, ਉੱਠਣ ਲਈ ਉਹਦਾ ਪ੍ਰਬੰਧ ਹੋ ਗਿਆ, ਸਵੇਰੇ ਇਸ਼ਨਾਨ ਪਾਣੀ ਦਾ ਚੰਗਾ, ਰਿਹਾਇਸ਼ ਵਧੀਆ ਹੋਈ, ਉਹਨੇ ਬਾਕੀ ਦੇ ਸਭ ਕੁਝ ਕੰਟਰੋਲ ਆਪਣਾ ਕਰ ਲੈਣਾ।
ਹੂੰ। ਹੂੰ। ਹੂੰ।
ਫਿਰ ਉਹਦੇ ਖਰਚਿਆਂ ਦੀ ਗੱਲ ਆਉਂਦੀ ਹੈ, ਹਰ ਬੰਦਾ ਆਪਣੇ ਖਰਚੇ ਕਰਦਾ, ਸਾਬਣ ਸਰਫ ਤੋਂ ਲੈ ਕੇ ਜਿੰਨੇ ਸਾਡੇ ਖਰਚੇ ਨੇ।
ਹੂੰ।
ਇੱਥੋਂ ਤੱਕ ਵੀ ਗ੍ਰੰਥੀ ਸਿੰਘ ਮਿਲੇ ਹੁੰਦਾ ਬਾਬਾ ਜੀ ਕਈ ਵਾਰੀ ਕੱਪੜੇ ਧੋਣ ਨੂੰ ਸਰਫ ਨਹੀਂ ਮਿਲਦੀ, ਕਈ ਵਾਰੀ ਕੱਪੜੇ ਧੋਣ ਨੂੰ ਸਾਬਣ ਨਹੀਂ ਮਿਲਦਾ।
ਹੂੰ।
ਇੱਥੋਂ ਤੱਕ ਹਾ- ਆਰਥਿਕ ਹਾਲਾਤ ਨੇ, ਇਹਨਾਂ ਵੱਲ ਵਿਸ਼ੇਸ਼ ਧਿਆਨ ਦਿੱਤਾ ਜਾਏਗਾ।
ਹੂੰ। ਜੀ।
ਕਿਉਂਕਿ ਜਿੰਨੇ ਮੇਰੇ ਦੋਸਤ ਨੇ, ਮੈਨੂੰ ਲੱਗਦਾ ਮੇਰੇ ਬਚਪਨ ਦੇ ਦੋਸਤ ਘੱਟ ਨੇ ਤੇ ਮੇਰੇ ਗ੍ਰੰਥੀ ਸਿੰਘ ਦੋਸਤ ਵੱਧ ਨੇ, ਕਿਉਂਕਿ ਵਿਚਰਦੇ ਜਦੋਂ ਉਹ ਦੋਸਤ ਬਣਦੇ ਆ ਸਾਡੇ, ਉਹ ਦੋਸਤ ਉਹ ਜਦੋਂ ਦੋਸਤੀ ਤੁਹਾਡੀ ਕੋਈ ਕਰਕੇ ਆਪਾਂ ਦੋਸਤ ਬਣ ਗਏ, ਜਦੋਂ ਤੁਸੀਂ ਮੈਨੂੰ ਦੋਸਤੀ ਵਾਲੇ ਪੱਖ ਤੇ ਕੋਈ ਗੱਲ ਦੱਸੋਗੇ ਨਾ, ਤੁਸੀਂ ਆਪਣੇ ਉਹ ਉਹ ਦੁੱਖ ਰੋਵੋਗੇ ਜਿਹੜਾ ਤੁਸੀਂ ਕਿਸੇ ਆਮ ਬੰਦੇ ਸਾਹਮਣੇ ਨਹੀਂ ਰੋ ਸਕਦੇ।
ਹੂੰ। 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 ਹੂੰ।
ਉੱਦਾਂ ਦੇ ਰੁੱਖ ਸਾਡੇ ਦੁੱਖ ਸਾਡੇ ਸਾਹਮਣੇ ਗ੍ਰੰਥੀਆਂ ਨੇ ਰੋਏ ਆ ਜਾਂ ਸਾਨੂੰ ਆਰਥਿਕ ਹਾਲਾਤਾਂ ਬਾਰੇ ਦੱਸੇ ਆ, ਉਹ ਉਹਦਾ।
ਜੀ।
ਅਗਲੀ ਗੱਲ ਮੈਨੂੰ ਲੱਗਦਾ ਨਾਲ ਨਾਲ ਇਹ ਹੈ ਵੀ ਗ੍ਰੰਥੀ ਸਿੰਘ ਸਿੰਘਾਂ ਦੇ ਲਈ ਐਜੂਕੇਸ਼ਨ ਦਾ ਪ੍ਰਬੰਧ ਵੀ ਕਰਨਾ ਚਾਹੀਦਾ।
ਹੂੰ।
ਤੁਸੀਂ ਕਹੋਗੇ ਵੀ ਜਿਹੜਾ ਗ੍ਰੰਥੀ ਸਿੰਘ ਉਹਨੂੰ ਐਜੂਕੇਸ਼ਨ ਦੀ ਕੀ ਲੋੜ ਹੈ?
ਹੂੰ। <coughs> ਜੀ।
ਇੱਥੇ ਤੁਸੀਂ ਇਸ ਚੀਜ਼ ਨੂੰ ਵਿਚਰ ਕੇ ਦੇਖਿਓ, ਜਦੋਂ ਆਪਾਂ ਉਸ ਇਲਾਕਿਆਂ ਵੱਲ ਜਾਂਦੇ ਹਾਂ ਜਿੱਥੇ ਸਿੱਖਾਂ ਦੀ ਗਿਣਤੀ ਘੱਟ ਰਹਿ ਗਈ, ਗੁਰਦੁਆਰਾ ਸਾਹਿਬ ਆਪਣੇ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਹੈਗਾ, ਆਮਦਨ ਉੱਥੇ ਘੱਟ ਹੈ, ਉੱਥੇ ਗ੍ਰੰਥੀ ਸਿੰਘ ਕਈ ਵਾਰੀ ਨਾ ਮੰਨ ਲਓ ਕਹਿ ਲਓ ਵੀ ਦਸਵੀਂ ਕਰਕੇ, ਬਾਰ੍ਹਵੀਂ ਕਰਕੇ ਜਾਂ ਕੋਈ ਉੱਦਾਂ ਹੀ ਅੱਠਵੀਂ ਸੱਤਵੀਂ ਕਰਕੇ ਪਿੱਛੇ ਵਿੱਚ ਛੱਡ ਦਿੰਦਾ, ਪੜ੍ਹਾਈ ਛੱਡ ਕੇ ਤੇ ਪੂਜਾ ਪਾਠ ਵੱਲ ਧਿਆਨ ਦੇ ਲੈਂਦਾ, ਚਲੋ ਉਹ ਧਾਰਮਿਕ ਵਾਲੇ ਪੱਖ ਵਾਲੇ ਪਾਸੇ ਆ ਜਾਂਦਾ, ਪਰ ਉਹਨਾਂ ਦੀ ਜਿਹੜੀ ਐਜੂਕੇਸ਼ਨ ਲੈਵਲ ਆ ਉਹ ਘੱਟ ਜਾਂਦਾ, ਉਹ ਉੱਥੇ ਰੁਕਿਆ ਹੁੰਦਾ।
ਹੂੰ। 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 ਪੜ੍ਹਾਈ ਨਹੀਂ ਕਰ।
ਮੇਰਾ ਮੰਨਣਾ ਇਹ ਹੈ ਵੀ ਨਾਲ ਨਾਲ ਉਹਨਾਂ ਨੂੰ ਕੋਈ ਓਪਨ ਦੀ ਦਸਵੀਂ ਜਾਂ ਬਾਰ੍ਹਵੀਂ ਜਾਂ ਉੱਦਾਂ ਦੇ ਹਨਾ ਉਹ ਵੀ ਕਾਰਜ ਉਹਨਾਂ ਦੇ ਕੀਤੇ ਜਾਣ, ਉਹਨਾਂ ਦਾ ਐਜੂਕੇਸ਼ਨ ਲੈਵਲ ਵੀ ਚੱਕਿਆ ਜਾਵੇ ਨਾਲ ਨਾਲ ਉਹਨਾਂ ਦੀ ਪੜ੍ਹਾਈਆਂ।
ਇੱਥੇ ਦੋ ਗੱਲਾਂ ਹੈ।
ਹਾਂਜੀ
ਇੱਕ ਤਾਂ ਉਹ ਗੁਰਦੁਆਰਾ ਸਾਹਿਬਾਨ ਹੈ ਜਿਹੜੇ ਇਤਿਹਾਸਕ ਗੁਰਦੁਆਰਾ ਸਾਹਿਬਾਨ ਹੈ, ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਅਧੀਨ ਹੈ।
ਜੀ,
ਉੱਥੇ ਜਿਹੜੇ ਗ੍ਰੰਥੀ ਸਿੰਘ ਹੈ ਉਹਨਾਂ ਦੀ ਯੋਗਤਾ ਜਿਹੜੀ ਹੈ ਉਹ ਇੱਕ ਸਪੈਸ਼ਲ ਯੋਗਤਾ ਰੱਖੀ ਗਈ ਹੈ, ਉਹ ਯੋਗਤਾ ਦੇ ਅਧੀਨ ਜਿਹੜੇ ਆ ਉਹ ਭਰਤੀ ਹੁੰਦੇ ਆ।
ਬਿਲਕੁਲ ਜੀ, ਬਿਲਕੁਲ ਆਉਂਦੇ ਆ ਜੀ,
ਔਰ ਦੂਸਰੀ ਗੱਲ ਹੈ ਜਿਹੜੀ ਲੋਕਲ ਗੁਰਦੁਆਰੇ ਜਿਹੜੇ ਪਿੰਡਾਂ ਦੇ ਵਿੱਚ ਗੁਰਦੁਆਰਾ ਸਾਹਿਬਾਨ ਹੈ, ਉੱਥੋਂ ਦੇ ਪ੍ਰਬੰਧਾਂ ਦੇ ਵਿੱਚ ਕਈ ਵਾਰ ਗਿਰਾਵਟ ਦੇਖੀ ਜਾਂਦੀ ਹੈ।
ਆਉਂਦੀ ਹੈ, ਬਿਲਕੁਲ ਜੀ, ਬਿਲਕੁਲ
ਇਹ ਤੁਸੀਂ ਆਪਣੇ ਲੈਵਲ 'ਤੇ ਕੁਛ ਪਿੰਡਾਂ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਮੁਹਿੰਮ ਚਲਾਉਣ ਜਾ ਰਹੇ ਹੋ ਜਿਹੜਾ ਕਿ ਉਹ ਪਿੰਡਾਂ ਦੀਆਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਉਹਨਾਂ ਗ੍ਰੰਥੀਆਂ ਦਾ ਮਤਲਬ ਸਪੋਰਟ ਕਰਨ ਤੇ ਉਹ ਅੱਗੇ ਆਉਣ?
ਜੀ ਜੀ। ਅਸੀਂ ਜਿੰਨੇ ਕੁ ਯੋਗ ਸੀ, ਮੈਂ ਤਕਰੀਬਨ ਪਿਛਲੇ ਦਿਨੀ ਅਸੀਂ ਨਾ ਇੱਕ ਦਸ ਪਿੰਡਾਂ ਨੂੰ ਲੈ ਕੇ ਇਕੱਠੇ ਚੱਲੇ ਆ।
ਹੂੰ। ਜੀ।
ਦਸਾਂ ਪਿੰਡਾਂ ਦੇ ਵਿੱਚ ਅਸੀਂ ਪੰਦਰਾਂ ਦਿਨਾਂ ਬਾਅਦ ਇੱਕ ਪ੍ਰੋਗਰਾਮ ਕਿਸੇ ਨਾ ਕਿਸੇ ਦੇ ਘਰ ਹੁੰਦਾ, ਉਹ ਕਰਨਾ ਹੈ।
ਜੀ।
ਐਤਕੀ ਵੀ ਪ੍ਰੋਗਰਾਮ ਹੈ, ਤਕਰੀਬਨ ਸ਼ਨੀਵਾਰ ਦਾ ਦਿਨ ਰੱਖਿਆ ਹੋਇਆ।
ਜੀ।
ਹੁਣ ਉਹਦੇ ਵਿੱਚ ਕੀ ਹੈ ਵੀ ਜਦੋਂ ਸਾਨੂੰ ਉਹ ਪਿੰਡ ਦੇ ਸੱਜਣ ਮਿਲਣਗੇ ਜਾਂ ਉਸ ਪਿੰਡ ਦੀ ਕਮੇਟੀ ਮਿਲੇਗੀ, ਉੱਥੇ ਗ੍ਰੰਥੀ ਸਿੰਘ ਬੈਠਾ ਹੋਵੇਗਾ, ਤਾਂ ਉਹ ਵਾਰਤਾਲਾਪ ਕੀਤੀ ਜਾਵੇਗੀ ਤੇ ਉਹ ਸੰਗਤ ਵਿੱਚ ਕਹਿਣਾ ਸੌਖਾ ਹੋ ਜਾਂਦਾ।
ਹੂੰ।
ਪਿੰਡ ਨੂੰ ਪ੍ਰੇਰ ਕੇ ਆਪਾਂ ਉਹ ਸਾਰੀਆਂ ਉਹਨਾਂ ਦੀਆਂ ਸਹੂਲਤਾਂ ਬਾਰੇ ਵਿਚਾਰ ਸਕਦੇ ਹਾਂ।
ਹੂੰ। ਜੀ।
ਅਸੀਂ ਇਹ ਮੁਹਿੰਮ ਇਸ ਪੱਖ 'ਚ ਆਉਣ ਤੋਂ ਪਹਿਲਾਂ ਹੀ ਸ਼ੁਰੂ ਕਰ ਚੁੱਕੇ ਹਾਂ ਤੇ ਇਹ ਪਿਛਲੇ ਸਮੇਂ 'ਚ ਮੈਂ ਕੀਤੀ ਸੀ, ਉਹ ਕੁਛ ਕਾਰਨਾਂ ਕਰਕੇ ਚਲੋ ਡਿਲੇ ਹੋ ਗਈ, ਚਲੋ ਉਹ ਹੁਣ ਦੁਬਾਰੇ ਫਿਰ ਚਲਾਇਆ।
ਜੀ। ਇਹ ਇਹ ਤਾਂ ਰਿਹਾ ਸਾਡੇ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਗ੍ਰੰਥੀ ਸਿੰਘਾਂ ਦੇ ਜਿਹੜੀ ਰਿਹਾਇਸ਼ ਨੂੰ ਲੈ ਕੇ ਜਾਂ ਉਹਨਾਂ ਦੀ ਯੋਗਤਾ ਨੂੰ ਲੈ ਕੇ ਤੁਸੀਂ ਪ੍ਰਬੰਧਾਂ ਨੂੰ ਲੈ ਕੇ ਸੁਧਾਰ ਤੁਸੀਂ ਕਰਨ ਜਾ ਰਹੇ ਹੋ।
ਜੀ। ਪ੍ਰਬੰਧ ਨੂੰ ਲੈ ਕੇ। ਜੀ। ਜੀ।
ਪਰ ਜੇਕਰ ਗੱਲ ਕਰੀਏ ਇਲੈਕਸ਼ਨ ਦੀ, ਤਾਂ ਇਲੈਕਸ਼ਨ ਦੇ ਵਿੱਚ ਮੈਂ ਗੱਲ ਕਰ ਰਿਹਾ ਸੀ ਕਿ ਜਿਵੇਂ ਸਿਆਸੀ ਪਾਰਟੀਆਂ ਜਿਹੜੀਆਂ ਉਹ ਸਿੱਧੇ ਤੌਰ ਤੇ ਜਾਂ ਅਸਿੱਧੇ ਤੌਰ ਤੇ ਆਪਣੇ ਤਰੀਕੇ ਨਾਲ ਇਸ ਇਹਨਾਂ ਇਲੈਕਸ਼ਨਾਂ ਦੇ ਵਿੱਚ ਜ਼ਰੂਰ ਉਹ ਜਿਹੜਾ ਆਪਣੀ ਭਾਗੀਦਾਰੀ ਅਦਾ ਕਰਨਗੀਆਂ।
ਜੀ। ਆਉਣਗੀਆਂ ਜੀ।
ਤਾਂ ਜਿਵੇਂ ਤੁਸੀਂ ਇਲੈਕਸ਼ਨ ਦੇ ਵਿੱਚ ਆਏ ਹੋ ਤਾਂ ਤੁਹਾਨੂੰ ਕਿਸੇ ਰਾਜਨੀਤਿਕ ਪਾਰਟੀ ਨੇ ਜਾਂ ਕਿਸੇ ਧੜੇ ਨੇ ਕੋਈ ਮਤਲਬ ਸਪੋਰਟ ਕੀਤੀ ਹੋਵੇ ਕਿ ਤੁਸੀਂ ਇਲੈਕਸ਼ਨ ਦੇ ਵਿੱਚ ਆਓ, ਜਾਂ ਤੁਸੀਂ ਆਪਣੇ ਤੌਰ ਨਿੱਜੀ ਤੌਰ ਤੇ ਤੁਸੀਂ ਇਲੈਕਸ਼ਨ ਦੇ ਵਿੱਚ?
ਜੀ। ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਅੰਗ ਸੰਗ ਜਾਣ ਕੇ ਮੈਂ ਤੁਹਾਨੂੰ ਗੁਰਮੀਤ ਸਿੰਘ ਜੀ ਇਹ ਬੇਨਤੀ ਕਰਾਂ, ਨਾ ਤੇ ਕਿਸੇ ਰਾਜਨੀਤਿਕ ਪਾਰਟੀ ਨਾਲ ਆਪਾਂ ਰਾਬਤਾ ਕਾਇਮ ਕੀਤਾ ਨਾ ਕਰਨਾ, ਸਾਡਾ ਮਤਲਬ ਨਹੀਂ ਹੈ।
ਜੀ।
ਕਿਉਂਕਿ ਮੈਂ ਸ਼ਾਇਦ ਪਿਛਲੀ ਵੀਡੀਓ 'ਚ ਬੋਲਿਆ ਹੋਇਆ, ਜਦੋਂ ਕਿਸੇ ਬੰਦੇ ਨੂੰ, ਕਿਸੇ ਧਾਰਮਿਕ ਆਗੂ ਨੂੰ ਰਾਜਨੀਤਿਕ ਪਾਵਰ ਵਾਲੀ ਥਾਪੜਾ ਮਿਲ ਜਾਂਦਾ ਨਾ, ਮਨ ਪਰਪੱਕ ਹੋਵੇ ਗੱਲ ਵੱਖਰੀ, ਪਰ ਉਹ ਡੋਲ ਜਾਂਦਾ ਹੈ, ਉਹ ਲਾਲਚ ਲਾਲਚ ਵਾਲੇ ਪੱਧਰ ਤੇ ਆਉਂਦਾ ਹੈ।
ਹੂੰ। ਹੂੰ। ਹੂੰ।
ਤੁਸੀਂ ਉੱਨੀ ਸੌ ਇੱਕੀ 'ਚ ਜਾ ਕੇ ਦੇਖਿਓ, ਜਦੋਂ ਨਰੈਣੂ ਮਹੰਤ ਵਰਗੇ ਗੁਰਦੁਆਰਿਆਂ 'ਚ ਵੜੇ ਹੈ, ਆਏ ਹੈ, ਜਦੋਂ ਆਏ ਨੇ, ਆਉਣ ਦਾ ਵੱਖਰਾ ਉਹਨਾਂ ਦਾ ਸਿਸਟਮ ਸੀ, ਪਰ ਜਦੋਂ ਉਹਨਾਂ ਨੂੰ ਕੱਢਿਆ ਗਿਆ ਨਾ ਉੱਥੋਂ, ਸ਼ਹਾਦਤਾਂ ਹੋਈਆਂ ਨੇ, ਤਾਂ ਉਹ ਤੁਸੀਂ ਦੇਖੋਗੇ ਵੀ ਉਹ ਰਾਜਨੀਤਿਕ ਥਾਪੜੇ ਕਰਕੇ ਉਹਨਾਂ ਦੇ ਸੰਤੁਲਨ ਵਿਗੜੇ ਹੋਏ ਸੀ, ਰਾਜਨੀਤਿਕ ਥਾਪੜੇ ਕਰਕੇ ਵਿਗੜੇ ਸੀ ਉਹ।
ਜੀ। ਹੂੰ। ਜੀ। ਜੀ।
ਇਹ ਇਹ ਮੈਂ ਤਾਂ ਤੁਹਾਨੂੰ ਬੇਨਤੀ ਕੀਤੀ ਵੀ ਸੰਗਤ ਵੀ ਇਸ ਚੀਜ਼ ਨੂੰ ਵਿਚਾਰ ਕੇ ਵੇਖੇ, ਜਦੋਂ ਕੋਈ ਬੰਦਾ ਰਾਜਨੀਤਿਕ ਥਾਪੜਾ ਲੈ ਕੇ ਸੰਗਤ ਨੂੰ ਆਖੇਗਾ ਮੈਂ ਧਾਰਮਿਕ ਬੰਦਾ ਤਿਆਰ ਹਾਂ, ਕੁਛ ਹੱਦ ਤੱਕ ਉਹ ਬੰਦੇ ਦਾ ਮਨੋਬਲ ਸੋਚਣਾ ਪਏਗਾ।
ਹੂੰ। ਹੂੰ। ਜੀ।
ਜੀ।
ਰਾਜਨੀਤਿਕ ਪਾਰਟੀਆਂ ਛੱਡੋ, ਕਿ ਧਾਰਮਿਕ ਜਥੇਬੰਦੀਆਂ ਜਿਹੜੀਆਂ ਸਾਡੀਆਂ, ਉਹ ਧਾਰਮਿਕ ਜਥੇਬੰਦੀਆਂ ਦਾ ਵੀ ਤੁਹਾਨੂੰ ਸਹਿਯੋਗ ਕਿਸੇ ਦਾ ਹੈ ਜਾਂ ਬਿਲਕੁਲ ਆਪਣੇ ਤੌਰ ਤੇ ਤੁਸੀਂ ਇੱਕ ਵਾਰੀ ਨਿੱਜੀ ਤੌਰ ਤੇ ਇਲੈਕਸ਼ਨ ਦੇ ਵਿੱਚ?
ਨਹੀਂ ਜੀ, ਬਿਲਕੁਲ ਜਿਹੜੀ ਸੰਗਤ ਸਾਨੂੰ ਪ੍ਰੇਮ ਕਰਦੀ ਹੈ ਨਾ, ਉਹ ਆਮ ਪਿੰਡਾਂ ਵਾਲੀ ਹੈ, ਆਮ ਮੇਰੇ ਇਲਾਕੇ ਦੀ ਪਿੰਡਾਂ ਵਾਲੀ ਸੰਗਤ ਹੈ, ਬਸ ਉਹੀ ਹਜੇ ਸਹਿਯੋਗ ਕਰ ਰਹੇ ਨੇ ਤੇ ਉਹਨਾਂ ਦੇ ਸਹਿਯੋਗ ਦੀ ਲੋੜ ਹੈ।
ਹੂੰ। ਜੀ।
ਹੋਰ ਸੱਚੇ ਪਾਤਸ਼ਾਹ ਕਿਰਪਾ ਕਰੇ, ਖੈਰ ਇਹ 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 ਸਹਿਯੋਗ ਮਿਲ ਜੇ ਤੇ ਬੜਾ ਹੈ।
ਜੀ। ਜੀ।
ਜੀ।
ਤੁਸੀਂ ਕਿਹਾ ਕਿ ਤੁਸੀਂ ਸੰਗਤਾਂ ਦੇ ਸਹਿਯੋਗ ਦੇ ਨਾਲ ਇੱਕ ਆਜ਼ਾਦ ਉਮੀਦਵਾਰ ਵਜੋਂ ਜਿਹੜੇ ਉਹ ਚੋਣ ਮੈਦਾਨ ਦੇ ਵਿੱਚ ਆ ਰਹੇ ਹੋ, ਤੇ ਇਹ ਹੋ ਸਕਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਸਿਆਸੀ ਪਾਰਟੀਆਂ ਜਾਂ ਧਾਰਮਿਕ ਜਥੇਬੰਦੀਆਂ ਤੁਹਾਡੀ ਸਪੋਰਟ ਕਰਨ, ਤੇ ਤੁਸੀਂ ਉਹ ਸਪੋਰਟ ਨੂੰ ਕਿਸ ਤਰ੍ਹਾਂ ਵੇਖਦੇ ਹੋ ਕਿ ਉਹ ਕੀ ਸ਼ਰਤਾਂ ਦੇ ਆਧਾਰ ਤੇ ਤੁਸੀਂ ਉਹਨਾਂ ਦਾ ਸਹਿਯੋਗ ਜਿਹੜਾ ਲਓਗੇ?
ਜੀ। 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 ਸਾਡੇ ਸਤਿਗੁਰਾਂ ਦਾ ਵਿਰਦ ਹੈ ਜੀ, ਜੋ ਸ਼ਰਨ ਆਵੇ ਤਿਸ ਕੰਠ ਲਾਵੇ, ਹਨਾ।
ਹੂੰ।
ਜਿਹੜਾ ਕੋਈ ਸਾਡੇ ਸਹਿਯੋਗ ਨੂੰ ਲੈ ਕੇ ਜਾਂ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਦੇ ਸਹਿਯੋਗ ਨੂੰ ਲੈ ਕੇ ਨਿਮਰਤਾ ਧਾਰ ਕੇ ਆਊ, ਜੀ ਆਇਆਂ ਨੂੰ ਜੀ।
ਜੀ, ਮੈਂ ਸ਼ਰਤਾਂ ਦੀ ਗੱਲ ਕੀਤੀ ਹੈ ਕਿ ਕੀ ਕੀ ਕੋਈ ਸ਼ਰਤਾਂ ਤੁਹਾਡੀਆਂ ਹੋਣਗੀਆਂ ਉਹਨਾਂ ਦੇ ਨਾਲ, ਕੀ ਕਿੰਨਾ ਸ਼ਰਤਾਂ ਤੇ ਤੁਸੀਂ ਕਿਸੇ ਨਾਲ ਸਮਝੌਤਾ ਕਰੋਗੇ?
ਜੀ। ਸ਼ਰਤਾਂ ਨਾਲ ਇਹ ਹੈ ਵੀ ਰਾਜਨੀਤੀ ਗੁਰਦੁਆਰਾ ਸਾਹਿਬ ਦੇ ਵਿੱਚ ਨਹੀਂ ਆਏਗੀ, ਪਹਿਲੀ ਸ਼ਰਤ ਇਹ ਹੈ।
ਜੀ ਜੀ।
ਰਾਜਨੀਤਿਕ ਲਈ ਰਾਜਨੀਤੀ ਲਈ ਮਜਬੂਰ ਨਹੀਂ ਕੀਤਾ ਜਾਏਗਾ ਕਿਸੇ ਮੈਂਬਰ ਨੂੰ।
ਓਕੇ।
ਮੰਨ ਲਓ ਕਹਿ ਲਓ ਕੱਲ੍ਹ ਨੂੰ ਕੋਈ ਰਾਜਨੀਤਿਕ ਵੋਟਾਂ ਆਉਣਗੀਆਂ, ਕਿਸੇ ਪਾਰਟੀ ਦੀਆਂ ਵੋਟਾਂ ਆਉਣਗੀਆਂ, ਤਾਂ ਉੱਥੇ ਉਹ ਉਹ ਪਾਰਟੀ ਨੇ ਕਹੋ ਵੀ ਕੱਲ੍ਹ ਨੂੰ ਕੱਲ੍ਹ ਤੁਹਾਡੀ ਸਪੋਰਟ ਕੀਤੀ ਤਾਂ ਅੱਜ ਸਾਡੀ ਕਰੋ, ਮਤਲਬ ਕਿ ਫਿਰ ਖਿਮਾ ਹੈ, ਫਿਰ ਆਪਣੀ ਮਾਫੀ ਹੈ ਵੀ ਅਸੀਂ ਨਹੀਂ ਇਹਨਾਂ ਦਾ ਥਾਪੜਾ ਲੈਣਾ।
ਜੀ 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 ਹਾਂ ਵੀ ਕਈ ਵਾਰ ਇਹ ਦੇਖਿਆ ਜਾਂਦਾ ਹੈ ਕਿ ਕਿਸੇ ਸਿਆਸੀ ਧੜੇ ਦੇ ਕੋਲ ਵੋਟ ਬੈਂਕ ਹੈ ਤੇ ਉਹ ਤੁਸੀਂ ਦੇਖੋ ਕਿ ਉਹ ਉਹਨਾਂ ਕੋਲ ਵੋਟ ਬੈਂਕ ਅੱਜ ਉਹਨਾਂ ਦੀ ਸਹਾਇਤਾ ਲੈ ਲੈਂਦੇ ਹਾਂ, ਕੱਲ੍ਹ ਉਹਨਾਂ ਦੀ ਸਹਾਇਤਾ ਕਰ ਦਿਆਂਗੇ, ਕੁਛ ਇਸ ਤਰ੍ਹਾਂ ਦਾ ਤਾਂ ਨਹੀਂ ਦੇਖਣ ਨੂੰ ਆਊਗਾ?
ਜੀ। ਹੂੰ ਨਹੀਂ, ਅਸੀਂ ਰਲੀ ਮਿਲੀ ਗੇਮ ਨਹੀਂ ਖੇਡਣੀ ਗੁਰਮੀਤ ਸਿੰਘ ਜੀ, ਜੋ ਹੋ ਜਾਏ ਬਸ ਸੰਗਤ ਦਾ ਥਾਪੜਾ ਮਿਲ ਜੇ ਬੜਾ ਹੈ, ਨਹੀਂ ਤੇ ਚਲੋ ਜਿਵੇਂ ਹੋਏਗਾ ਮਹਾਰਾਜ ਭਲੀ ਕਰਨਗੇ।
ਜੀ, ਉਹ ਉਹ ਸੰਗਤ ਦਾ ਫੈਸਲਾ ਹੈ।
ਬਿਲਕੁਲ ਜੀ, ਬਿਲਕੁਲ
ਜੀ, ਤਾਂ ਵੱਖ-ਵੱਖ ਸੀਟਾਂ ਦੇ ਉੱਤੇ ਜਿਹੜੇ ਆ ਉਹ ਆਉਣ ਵਾਲੇ ਸਮੇਂ ਦੇ ਵਿੱਚ ਉਮੀਦਵਾਰ ਜਿਹੜੇ ਆ ਉਹ ਸਾਹਮਣੇ ਆਉਣਗੇ, ਤਾਂ ਹੋਰ ਸਰਸੇ ਜ਼ਿਲ੍ਹੇ ਦੇ ਵਿੱਚੋਂ ਬਾਕੀ ਸੀਟਾਂ ਤੇ ਤੁਹਾਡਾ ਕਿਸੇ ਜਥੇਬੰਦੀ ਨਾਲ ਕੋਈ ਰਾਬਤਾ ਹੋਵੇ ਕਿ ਉਹ ਕਈ ਵਾਰ ਇਹ ਦੇਖਿਆ ਜਾਂਦਾ ਨਾ ਕਿ ਕੋਈ ਉਮੀਦਵਾਰ ਮਿਲ ਕੇ ਕਈ ਜਣੇ ਉਹ ਵੀ ਅਸੀਂ ਮਿਲ ਕੇ ਚੋਣ ਲੜਨ ਜਾ ਰਹੇ ਹਾਂ, ਕੁਛ ਇਸ ਤਰ੍ਹਾਂ ਦਾ?
ਜੀ। ਹੂੰ ਬਿਲਕੁਲ, ਆਪਣੀ ਫੀਲਡ ਦੇ ਦੋਸਤ ਨੇ, ਦੋਸਤਾਂ ਨਾਲ ਰਾਬਤਾ ਕਾਇਮ ਹੋਇਆ, ਕਿਸੇ ਨਾ ਧਾਰਮਿਕ ਪਾਰਟੀ ਨਾਲ ਤੇ ਨਾ ਰਾਜਨੀਤਿਕ ਪਾਰਟੀ ਨਾਲ ਨਹੀਂ ਰਾਬਤਾ ਹੋਇਆ, ਦੋਸਤਾਂ ਨਾਲ ਹੋਇਆ।
ਹੂੰ ਹੂੰ
ਸਾਡੇ ਦੋਸਤ ਨੇ, ਮਿੱਤਰ ਨੇ, ਮਿੱਤਰ ਪਿਆਰੇ ਕਹਿ ਰਹੇ ਆ ਵੀ ਅਸੀਂ ਫਲਾਣੀ ਸੀਟ ਤੋਂ ਫਲਾਣੀ ਸੀਟ ਤੋਂ ਆ ਰਹੇ ਨੇ ਵੱਖਰੇ ਵੱਖਰੇ, ਚਲੋ ਜਿੰਨਾ ਕੁ ਹੋਇਆ ਉਹਨਾਂ ਦਾ ਆਪਾਂ ਸਹਿਯੋਗ ਕਰਾਂਗੇ, ਉਹ ਆਪਣਾ ਕਰਨਗੇ, ਬਸ ਇੱਧਰ ਰਲ ਮਿਲ ਕੇ ਹੋ ਜਾਣਾ।
ਹੂੰ ਜੀ। ਪ੍ਰਚਾਰਕ ਲਾਈਨ ਦੇ ਵਿੱਚ ਤੁਸੀਂ ਕੰਮ ਕਰ ਰਹੇ ਹੋ, ਕਥਾਵਾਚਕ ਦੇ ਤੌਰ ਤੇ ਵਿਚਰਦੇ ਹੋ, ਹਰਿਆਣੇ ਪੰਜਾਬ ਦੇ ਵਿੱਚ ਹੋਰ ਸਟੇਟਾਂ ਦੇ ਵਿੱਚ ਵੀ ਤੁਸੀਂ ਗੁਰਬਾਣੀ ਦੀ ਕਥਾ ਕਰਨ ਦੇ ਲਈ ਜਾਂਦੇ ਹੋ।
ਜੀ। ਜੀ ਜੀ।
ਪ੍ਰਚਾਰ ਨੂੰ ਲੈ ਕੇ ਜਿਹੜਾ ਉਹ ਜੇਕਰ ਤੁਹਾਨੂੰ ਸੰਗਤ ਮੌਕਾ ਦਿੰਦੀ ਹੈ, ਮੈਂਬਰ ਤੁਸੀਂ ਚੁਣੇ ਜਾਂਦੇ ਹੋ, ਤਾਂ ਪ੍ਰਚਾਰ ਨੂੰ ਲੈ ਕੇ ਤੁਹਾਡੇ ਵੱਲੋਂ ਹਲਕੇ ਦੇ ਵਿੱਚ ਜਿਹੜਾ ਸਿੱਖੀ ਪ੍ਰਚਾਰ ਨੂੰ ਲੈ ਕੇ ਕੀ ਕੁਛ ਉਪਰਾਲੇ ਜਿਹੜੇ ਆ ਉਹ ਦੇਖਣ ਨੂੰ ਮਿਲਣਗੇ?
ਜੀ ਜੀ। ਉਪਰਾਲੇ ਮੈਂ ਇੱਕ ਚੀਜ਼ ਮਹਿਸੂਸ ਕੀਤੀ ਹੈ ਗੁਰਮੀਤ ਸਿੰਘ ਜੀ, ਜਿਨ੍ਹਾਂ ਕੋਲ ਬਜਟ ਹੁੰਦਾ ਹੈ ਉਹ ਬੰਦਾ ਆਪਣੇ ਘਰ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਾ ਕੇ ਜਾਂ ਸਹਿਜ ਪਾਠ ਕਰਵਾਉਂਦਾ ਜਾਂ ਅਖੰਡ ਪਾਠ ਸਾਹਿਬ ਕਰਵਾ ਲੈਂਦਾ ਹੈ।
ਹੂੰ ਹੂੰ
ਜਿਨ੍ਹਾਂ ਕੋਲ ਬਜਟ ਨਹੀਂ ਹੁੰਦਾ ਜਾਂ ਕਹਿ ਲਓ ਜਿਨ੍ਹਾਂ ਨੇ ਤਿੰਨ ਸੌ ਚਾਰ ਸੌ ਦਿਹਾੜੀ ਕਰਨੀ ਹੈ ਤੇ ਸ਼ਾਮ ਨੂੰ ਆ ਕੇ ਉਹਨਾਂ ਦੇ ਵਿੱਚੋਂ ਹੀ ਖਾਣਾ ਹੈ, ਤਾਂ ਉਹਨਾਂ ਲਈ ਇਹ ਬਜਟ ਦਾ ਪ੍ਰਬੰਧ ਬੜਾ ਔਖਾ ਹੋ ਜਾਂਦਾ ਹੈ।
ਹੂੰ ਹੂੰ
ਮੇਰਾ ਇਰਾਦਾ ਇਹ ਹੈ ਵੀ ਜੇ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਹਰਿਆਣਾ ਕਮੇਟੀ ਦੇ ਸਹਿਯੋਗ ਨਾਲ ਮੈਂ ਉਹਨਾਂ ਦੇ ਘਰਾਂ ਤੱਕ ਜਾਣਾ ਜਿਨ੍ਹਾਂ ਦੀ ਮੰਗ ਇਹ ਹੈ ਵੀ ਸਾਡੇ ਘਰੇ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਆਵੇ, ਮਹਾਰਾਜ ਚਰਨ ਪਾਉਣ ਸਾਡੇ ਆ ਕੇ, ਬਸ ਇੰਨੀ ਮੰਗ ਉਹਨਾਂ ਦੀ।
ਹੂੰ ਹੂੰ ਜੀ।
ਪ੍ਰਚਾਰ ਦੀ ਗੱਲ ਤੇ ਵੱਖਰੀ ਰਹਿ ਗਈ, ਵੀ ਉਹਨਾਂ ਦੀ ਇੰਨੀ ਹੈ ਵੀ ਸਾਡੇ ਕਿਸੇ ਬਹਾਨੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਸਾਡੇ ਘਰ ਆਵੇ। ਮੈਂ ਪਿਛਲੇ ਹਾਂ ਮੈਂ ਪਿਛਲੇ ਦੂਜੇ ਮਹੀਨੇ ਸ਼ਾਇਦ ਇਹ ਦੋ ਮਹੀਨੇ ਹੋ ਗਏ, ਉਦੋਂ ਇੱਕ ਘਰ ਪ੍ਰੋਗਰਾਮ ਕੀਤਾ ਸੀ ਸਾਡੇ ਇੱਥੇ ਲੋਕਲ ਏਰੀਏ 'ਚ ਪੈਂਦਾ, ਉੱਥੇ ਪ੍ਰੋਗਰਾਮ ਕੀਤਾ ਤੇ ਉਹ ਸਿੰਘ ਬਾਅਦ 'ਚ ਮਿਲਿਆ, ਉਹ ਆਂਦਾ ਬਾਬਾ ਜੀ ਭੇਟਾ, ਸਾਡੀ ਭੇਟਾ ਦੀ ਗੱਲ ਚੱਲਦੀ।
ਆਰਥਿਕ ਤੌਰ ਤੇ ਸਮਰੱਥਾ ਨਹੀਂ ਉਹਨਾਂ ਦੀ। ਹੂੰ ਹੂੰ ਹੂੰ
ਮੈਂ ਅੱਜ ਤੱਕ ਕਦੇ ਵੀ ਕਿਸੇ ਤੋਂ ਇੱਕ ਰੁਪਈਆ ਮੰਗ ਕੇ ਨਹੀਂ ਗਿਆ ਵੀ ਮੈਂ ਇੰਨੇ ਪੈਸੇ ਲਊਂ ਤੇ ਫਿਰ ਹੀ ਕਥਾ ਕਰਨਾ, ਮੈਂ ਨਹੀਂ ਗਿਆ।
ਹੂੰ
ਜਦੋਂ ਉਹਨਾਂ ਦੇ ਘਰ ਕਥਾ ਕੀਤੀ, ਉਹ ਬਾਅਦ 'ਚ ਮੈਨੂੰ ਆਂਦੇ ਬਾਬਾ ਜੀ ਭੇਟਾ, ਮੈਂ ਕਿਹਾ ਜੀ ਨਹੀਂ ਤੁਸੀਂ ਰਹਿਣ ਦਿਓ, ਅਸੀਂ ਭੇਟਾ ਨਹੀਂ ਤੁਹਾਡੇ ਤੋਂ ਲੈਣੀ।
ਹੂੰ
ਉਹ ਆਂਦੇ ਵੀ ਨਹੀਂ ਨਹੀਂ ਅਸੀਂ ਤਾਂ ਜੀ ਦਸਵੰਧ ਕੱਢਿਆ।
ਹੂੰ ਹੂੰ
ਤੁਸੀਂ ਯਕੀਨ ਮੰਨੋ ਉਹਨਾਂ ਨੇ ਤਿੰਨ ਸੌ ਰੁਪਈਆ ਸਾਨੂੰ ਭੇਟਾ ਦਿੱਤਾ।
ਹੂੰ
ਮੈਂ ਉਹ ਸਾਰੇ ਰੁਪਈਏ ਖਰਚ ਦੇ, ਉਹ ਤਿੰਨ ਸੌ ਵੱਖਰਾ ਰੱਖਿਆ, ਮੈਂ ਲੈ ਲਿਆ ਉਹਨਾਂ ਤੋਂ।
ਹੂੰ। ਹੂੰ।
ਮੈਂ ਉਹਨੂੰ ਕਿਹਾ ਤਿੰਨ ਸੌ ਮੈਂ ਲਿਆ, ਮੈਂ ਆਪਣੀ ਜੇਬ ਚੋਂ ਹਜ਼ਾਰ ਰੁਪਇਆ ਕੱਢਿਆ ਤੇ ਉਹਨਾਂ ਨੂੰ ਦਿੱਤਾ।
ਹੂੰ। ਹੂੰ।
ਮੈਂ ਕਿਹਾ ਤੁਸੀਂ ਆਹ ਰੱਖੋ। ਆਂਦੇ ਕਾਹਦੇ ਵਾਸਤੇ? ਮੈਂ ਕਿਹਾ ਤੁਸੀਂ ਇਹ ਉਹਨਾਂ ਦੇ ਬੱਚਾ ਸੀ ਨਿਆਣਾ ਇੱਕ, ਮੈਂ ਕਿਹਾ ਇਹਨਾਂ ਨੂੰ ਕੋਈ ਵਰਦੀ ਜਾਂ ਕਾਪੀਆਂ ਜੋ ਲੋੜ ਲੋੜ ਹੋਈ ਦੇ ਦਿਓ, ਤੁਹਾਡੀ ਭੇਟਾ ਮੈਂ ਪ੍ਰਵਾਨ ਕਰ ਲਈ, ਤੁਸੀਂ ਮੇਰੀ ਭੇਟਾ ਪ੍ਰਵਾਨ ਕਰੋ।
ਹੂੰ। ਹੂੰ।
ਉਹਨਾਂ ਪਰ ਉਹ ਇਹਨਾਂ ਦੇ ਦਿਲਾਂ 'ਚ ਇੰਨੀ ਖੁਸ਼ੀ। ਹੁਣ ਜਦੋਂ ਆਹ ਐਲਾਨ ਹੋਇਆ ਤੇ ਉਹਨਾਂ ਦਾ ਸਪੈਸ਼ਲ ਫੋਨ ਆਇਆ, ਮਾਮਾ ਜੀ ਬਾਬਾ ਜੀ ਤੁਸੀਂ ਦੱਸੋ, ਕਿਉਂਕਿ ਸਾਡੇ ਖੇਤੀ ਦਾ ਕੰਮ ਵੀ ਹੈ। ਆਂਦੇ ਵੀ ਖੇਤ ਦਾ ਕੰਮ ਅਸੀਂ ਸਾਂਭ ਲਾਂਗੇ, ਤੁਸੀਂ ਆਪ ਸਾਂਭੋ ਕੰਮ।
ਹੂੰ। ਹੂੰ।
ਤੇ ਇਹ ਪਿਆਰ ਹੈ ਸੰਗਤ ਦਾ ਜੀ।
ਪਿਆਰ ਹੈ ਸੰਗਤ। ਹੂੰ।
ਜੀ
ਤਾਂ ਇਹ ਪ੍ਰਚਾਰ ਨੂੰ ਲੈ ਕੇ ਤੁਸੀਂ ਕਿਹਾ ਵੀ ਜਿਨ੍ਹਾਂ ਘਰਾਂ ਦੇ ਵਿੱਚ ਹਜੇ ਤੱਕ ਉਹਨਾਂ ਦੀ ਇੱਛਾ ਹੈ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਸਾਡੇ ਘਰ ਹੋਵੇ, ਬਜਟ ਨਹੀਂ ਹੈ ਉਹਨਾਂ ਕੋਲ, ਉਹਨਾਂ ਲੋਕਾਂ ਦੀ ਸਹਾਇਤਾ ਤੁਸੀਂ ਉਹ ਪ੍ਰਚਾਰਕ ਤੌਰ ਤੇ ਤੁਸੀਂ ਕਰੋਗੇ।
ਜੀ ਜੀ, ਪਰ ਬਜਟ ਹੈ ਨਹੀਂ ਉਹਨਾਂ ਦਾ। ਜੀ ਜੀ ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ
ਤਾਂ ਲੋਕਲ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਕਮੇਟੀਆਂ ਦੇ ਨਾਲ ਤਾਲਮੇਲ ਬਣਾ ਕੇ ਉਹ ਉਹ ਕਿਸ ਤਰ੍ਹਾਂ ਦਾ ਜਿਹੜਾ ਤੁਹਾਡਾ ਰਹੂਗਾ ਅੱਗੇ ਦਾ ਵਿਜ਼ਨ?
ਬਿਲਕੁਲ ਜੀ। ਤਕਰੀਬਨ ਹੁਣ ਵੀ ਤੇ ਪਹਿਲਾਂ ਆਉਣ ਵਾਲੇ ਸਮੇਂ 'ਚ ਵੀ, ਮੈਂ ਤੇ ਪਿਛਲੇ ਸਮੇਂ 'ਚ ਵੀ ਤਕਰੀਬਨ ਸਾਰੀਆਂ ਕਮੇਟੀਆਂ ਵਾਲੇ ਸੱਜਣ ਬੜੇ ਪਿਆਰ ਕਰਦੇ ਆ। ਜਦੋਂ ਕੋਈ ਉਹਨਾਂ ਦਾ ਪ੍ਰੋਗਰਾਮ ਹੁੰਦਾ ਜਾਂ ਕੋਈ ਵੀ ਹੁੰਦਾ ਤਾਂ ਉਹ ਤਕਰੀਬਨ ਬੁਲਾਉਂਦੇ ਆ, ਉਹਨਾਂ ਨਾਲ ਰਾਬਤਾ ਕਾਇਮ ਹੁੰਦਾ ਰਹਿੰਦਾ।
ਹੂੰ।
ਤਕਰੀਬਨ ਉਹ ਸਾਰੇ ਹੁਣ ਤੇ ਬਾਈ ਪਿੰਡ ਜਿਹੜੇ ਸਾਡੇ ਆਏ ਨੇ ਇਹਨਾਂ ਤੇ ਹੀ ਹੀ ਬਾਕੀ ਮੇਰੇ ਆਲੇ ਦੁਆਲੇ ਚਾਲੀ ਪੰਜਾਹ ਪਿੰਡ ਜਿੰਨੇ ਨੇ ਉਹ ਸਾਰਿਆਂ ਸੰਗਤਾਂ ਨਾਲ ਕਮੇਟੀਆਂ ਨਾਲ ਚੰਗਾ ਰਾਬਤਾ ਕਾਇਮ ਹੈ।
ਹੂੰ। ਹੂੰ।
ਮੈਂ ਜਿੱਥੋਂ ਤੱਕ ਹੋਇਆ ਮੈਂ ਬੜਾ ਉਹਨਾਂ ਨਾਲ ਉਹਨਾਂ ਨੂੰ ਕਹਿ ਲਓ ਉਹਨਾਂ ਨਾਲ ਵਿਚਾਰ ਕਰ ਕਰਕੇ ਕਈ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘਾਂ ਦੀ ਤਨਖਾਹ ਤਿੰਨ ਤਿੰਨ ਹਜ਼ਾਰ ਸੀ, ਛੇ ਛੇ ਹਜ਼ਾਰ ਕਰਵਾਈ ਉਹਨਾਂ ਦੀ ਆ ਕੇ, ਤਿੰਨ ਹਜ਼ਾਰ ਤੋਂ ਛੇ ਹਜ਼ਾਰ ਮਸਾਂ ਕਰਵਾਈ ਆ ਕੇ।
ਹੂੰ। ਜੀ। ਜੀ।
ਚਲੋ ਜਿੰਨਾ ਹੁਣ ਜਿਵੇਂ ਬਜਟ ਹੋਇਆ, ਜਿਵੇਂ ਬਣੀ ਗੱਲ, ਆਪਾਂ ਉਹ ਅੱਗੇ ਅੱਗੇ ਤੋਰਨਾ ਹੈ।
ਜੀ।
ਹਾਂਜੀ
ਇਲੈਕਸ਼ਨਾਂ ਦੇ ਵਿੱਚ ਤੁਸੀਂ ਸਿੱਖ ਸੰਗਤਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਕਿ ਦੇਖੋ ਤੁਹਾਡੀ ਸੀਟ ਤੇ ਤਾਂ ਇਲੈਕਸ਼ਨ ਹੋਣਾ ਹੈ, ਤੁਸੀਂ ਆਪਣੇ ਵੱਲੋਂ ਆਪਣੇ ਵਿਚਾਰ ਜਿਹੜੇ ਆ ਉਹ ਰੱਖ ਦਿੱਤੇ ਆ ਕਿ ਕਿਸ ਸੋਚ ਨੂੰ ਲੈ ਕੇ ਤੁਸੀਂ ਅੱਗੇ ਵਧਣਾ ਹੈ, ਤੇ ਜੇਕਰ ਸੰਗਤ ਸੇਵਾ ਦਾ ਮੌਕਾ ਦਿੰਦੀ ਹੈ ਤਾਂ ਅੱਗੇ ਦਾ ਤੁਹਾਡਾ ਕੀ ਵਿਜ਼ਨ ਹੈ ਉਹ ਤੁਸੀਂ ਦੱਸ ਦਿੱਤਾ ਹੈ।
ਜੀ ਹੂੰ ਜੀ ਜੀ ਜੀ
ਲੇਕਿਨ ਜਿਹੜੀਆਂ ਬਾਕੀ ਸੀਟਾਂ ਬਾਕੀ ਸੀਟਾਂ ਤੇ ਵੀ ਉਮੀਦਵਾਰ ਆਉਣੇ ਆ, ਤਾਂ ਓਵਰਆਲ ਜੇਕਰ ਹਰਿਆਣੇ ਦੀ ਗੱਲ ਕਰੀਏ ਤਾਂ ਸੰਗਤਾਂ ਨੂੰ ਆਪਣੇ ਵੱਲੋਂ ਕੀ ਸੰਦੇਸ਼ ਦੇਣਾ ਚਾਹੋਗੇ ਕਿ ਉਹ ਨੁਮਾਇੰਦੇ ਚੁਣਨ ਲੱਗੇ ਕੀ ਚੀਜ਼ਾਂ ਧਿਆਨ ਦੇ ਵਿੱਚ ਰੱਖਣ?
ਹੂੰ ਇਹ ਤੁਸੀਂ ਬੜੀ ਬੜੀ ਇੰਪੋਰਟੈਂਟ ਗੱਲ ਕਰਤੀ। ਮੇਰੇ ਆਉਣ ਵੇਲੇ ਮਨ 'ਚ ਵਿਚਾਰ ਸੀ, ਮੈਂ ਕਿਹਾ ਮੈਂ ਸਵਾਲ ਮੈਂ ਕਹਾਂਗਾ ਵੀ ਤੁਸੀਂ ਕਰਿਓ, ਪਰ ਤੁਸੀਂ ਆਪਣੇ ਆਪ ਕਰ ਦਿੱਤਾ, ਬੜਾ ਚੰਗੀ ਗੱਲ।
ਜੀ। ਹੂੰ।
ਮੇਰੀ ਅਪੀਲ ਆਪ ਸਾਧ ਸੰਗਤ ਨੂੰ ਇਹ ਹੈ ਵੀ ਸਭ ਤੋਂ ਪਹਿਲੀ ਗੱਲ ਇਹ ਧਿਆਨ 'ਚ ਰੱਖਿਆ ਜਾਏ, ਜੇ ਕੋਈ ਵੀਹ ਚਾਲੀ ਪੰਜਾਹ ਸਾਲ ਤੱਕ ਦਾ ਕੋਈ ਨੌਜਵਾਨ ਖਲੋਂਦਾ ਹੈ, ਜਿਹਨੂੰ ਇਤਿਹਾਸ ਦੀ, ਗੁਰਬਾਣੀ ਦੀ ਨੌਲੇਜ ਹੈ, ਨੌਲੇਜ ਨਹੀਂ ਉਹ ਉਹਨਾਂ ਨੂੰ ਅਪਣਾ ਵੀ ਰਿਹਾ। ਜਾਣਕਾਰੀ ਹੋਣੀ ਗੱਲ ਵੱਖਰੀ ਹੈ, ਪਰ ਉਸ ਚੀਜ਼ ਨੂੰ ਅਪਣਾਉਣਾ ਗੱਲ ਵੱਖਰੀ ਹੈ।
ਜੀ।
ਉਹ ਆਪਣੇ ਪਿੰਡੇ ਤੇ ਉਸ ਚੀਜ਼ ਨੂੰ ਢਾਲ ਰਿਹਾ, ਆਪਣੇ ਪਰਿਵਾਰ ਨੂੰ, ਆਪਣੇ ਆਲੇ ਦੁਆਲੇ ਨੂੰ, ਆਪਣੇ ਪਿੰਡ ਨੂੰ ਉਸ ਪੱਧਰ ਤੇ ਲੈ ਕੇ ਜਾ ਰਿਹਾ।
ਹੂੰ। ਹੂੰ।
ਜੇ ਕੋਈ ਉਸ ਤਰ੍ਹਾਂ ਦਾ ਨੌਜਵਾਨ ਆ ਰਿਹਾ ਤਾਂ ਆਪ ਸਾਰੀ ਸੰਗਤ ਨੇ ਖਾਸ ਕਰਕੇ ਉਸ ਨੌਜਵਾਨ ਦਾ ਜ਼ਰੂਰ ਸਹਿਯੋਗ ਦੇਣਾ। ਤੇ ਮੈਂ ਨੌਜਵਾਨਾਂ ਨੂੰ ਬੇਨਤੀ ਕਰਨੀ ਚਾਹੁੰਦਾ, ਮੇਰੇ ਪ੍ਰਚਾਰਕ ਵੀਰ ਬੜੇ ਨੌਜਵਾਨ ਨੇ। ਅੱਜ ਕੱਲ੍ਹ ਦੇ ਸਮੇਂ ਵਿੱਚ ਨਾ ਹੁਣ ਆਹ ਇੱਕ ਕਹਿ ਲਓ ਟ੍ਰੈਂਡ ਹੀ ਹੈ ਵੀ ਹੁਣ ਨੌਜਵਾਨ ਜ਼ਿਆਦਾ ਪ੍ਰਚਾਰ ਕਰਦੇ ਆ, ਪ੍ਰਚਾਰਕ ਨੌਜਵਾਨ ਜ਼ਿਆਦੇ ਨੇ, ਬਜ਼ੁਰਗ ਨੌਜਵਾਨ ਪ੍ਰਚਾਰਕ ਉਹ ਘੱਟ ਨੇ।
ਹੂੰ। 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 ਹੂੰ।
ਉਹਨਾਂ ਨੌਜਵਾਨਾਂ ਨੂੰ ਬੇਨਤੀ ਕਰਨਾ, ਕਈ ਵਾਰੀ ਸਾਨੂੰ ਬੰਦੇ ਕਹਿੰਦੇ ਨੇ ਵੀ ਆਪਣਾ ਇਹ ਕੰਮ ਨਹੀਂ ਹੈ, ਜੇ ਆਪਣਾ ਕੰਮ ਨਹੀਂ ਤੇ ਹੋਰ ਕਿਹਦਾ ਕੰਮ ਹੈ?
ਹੂੰ।
ਇੱਕ ਇੱਕ ਬੰਦੇ ਨੇ ਸਵਾਲ ਕੀਤਾ ਸੀ, ਮੇਰੇ ਯਾਦ ਨਹੀਂ ਉਹਨਾਂ ਦਾ, ਉਹ ਆਂਦਾ ਵੀ ਭਾਰਤ ਦੀ ਰਾਜਨੀਤੀ ਦਾ ਗੰਧਲਾ ਹਾਲ ਕਿਉਂ ਹੈ?
ਹੂੰ। ਹੂੰ।
ਤੇ ਉਹਨੇ ਜਵਾਬ ਦਿੱਤਾ, ਉਹਦਾ ਭਾਰਤ ਦੀ ਰਾਜਨੀਤੀ ਦਾ ਗੰਧਲਾ ਹਾਲ ਤਾਂ ਹੈ, ਇਹਦਾ ਕਸੂਰਵਾਰ ਚੰਗੇ ਬੰਦੇ ਨੇ। ਉਹਦੇ ਵੀ ਚੰਗੇ ਬੰਦੇ ਕਿਉਂ?
ਹੂੰ। ਉਹ ਚੰਗੇ ਬੰਦੇ ਅੱਗੇ ਨਹੀਂ ਆਉਂਦੇ।
ਹਾਂ, ਉਹ ਆਂਦੇ ਵੀ ਜਦੋਂ ਲੋੜ ਪੈਂਦੀ ਤੇ ਚੰਗੇ ਬੰਦੇ ਅੱਗੇ ਨਹੀਂ ਆਉਂਦੇ ਤੇ ਦੂਜਿਆਂ ਨੇ ਆਪੇ ਆ ਜਾਣਾ।
ਹੂੰ। ਜੀ।
ਉਹ ਮੈਂ ਤਾਂ ਬੇਨਤੀ ਕਰਦਾ ਵੀ ਉਹ ਉਹ ਜੇ ਅਸੀਂ ਸਮਝਦੇ ਹਾਂ ਨਾ ਵੀ ਅਸੀਂ ਪ੍ਰਚਾਰ ਦੀ ਲਾਈਨ ਵਿੱਚ ਚੰਗੇ ਚੱਲ ਰਹੇ ਹਾਂ, ਤੇ ਪ੍ਰਚਾਰ ਦੀ ਲਾਈਨ ਤੇ ਚੱਲਣੀ ਚੱਲਣੀ ਨਾਲ ਨਾਲ ਆਪਾਂ ਪ੍ਰਬੰਧ ਦੀ ਲਾਈਨ ਵਿੱਚ ਵੀ ਚੱਲੀਏ, ਕਿਉਂਕਿ ਜੇ ਪ੍ਰਚਾਰਕ ਪ੍ਰਬੰਧਕ ਹੋਊ ਤੇ ਬੜਾ ਚੰਗਾ ਹੋਣਾ।
ਇੱਥੇ ਇੱਥੇ ਇੱਕ ਗੱਲ ਇਹ ਵੀ ਹੈ ਕਿ ਤੁਸੀਂ ਗੱਲ ਕੀਤੀ ਹੈ ਕਿ ਨੌਜਵਾਨ ਜਿਹੜੇ ਪੜ੍ਹੇ ਲਿਖੇ ਹੈ, ਜਿਹੜੇ ਪ੍ਰਚਾਰਕ ਹੈ, ਉਹ ਅੱਗੇ ਆਉਣ, ਤਾਂ ਇੱਥੇ ਇਹ ਵੀ ਹੈ ਕਿ ਕੁਝ ਲੋਕ ਅਜਿਹੇ ਹੈ ਕਿ ਉਹ ਚੋਣਾਂ ਲੜਨ ਦੇ ਲਈ ਅੰਮ੍ਰਿਤਧਾਰੀ ਹੋ ਕੇ ਉਹ ਮੌਕੇ ਤੇ ਜਿਹੜੇ ਆ ਉਹ ਚੋਣਾਂ ਦੇ ਵਿੱਚ ਭਾਗ ਲੈਣਗੇ, ਉਹਨਾਂ ਲਈ ਕੀ ਕਹਿਣਾ ਚਾਹੋਗੇ?
ਹਾਂਜੀ ਜੀ। ਨਹੀਂ ਨਹੀਂ ਜੀ, ਉਹ ਕਹਿ ਲਓ ਵੀ ਦਿਖਾਵੇ ਲਈ ਗਿੱਦੜ ਨੇ ਸ਼ੇਰ ਦੀ ਖੱਲ ਪਾਉਣੀ ਤੇ ਉਹ ਗੱਲ ਨਹੀਂ ਬਣਨੀ। ਜੇ ਤੁਸੀਂ ਅੰਮ੍ਰਿਤਧਾਰੀ ਹੋਣਾ ਤੇ ਆਪਣੇ ਅੰਦਰੋਂ ਉਹ ਸੁੱਤਾ ਸ਼ੇਰ ਜਗਾਇਓ ਤੇ ਵਕਤ ਵਿਚਾਰ ਕੇ ਚਲੋ।
ਹੂੰ।
ਇਹ ਇਹ ਥੋੜਾ ਵੀ ਅੱਜ ਹੁਣ ਅੱਜ ਵੋਟਾਂ ਪੈ ਗਈਆਂ ਤੇ ਦੁਨੀਆ ਮੁੱਕ ਜਾਣੀ, ਕੋਈ ਨਹੀਂ, ਬੜੇ ਸਮੇਂ ਅੱਗੇ ਮਿਲਣੇ ਆ। ਜੇ ਹੁਣ ਅੱਜ ਵਿਚਾਰ ਬਣੀ ਤੇ ਕੋਈ ਗੱਲ ਨਹੀਂ, ਹੌਲੀ ਹੌਲੀ ਅੱਗੇ ਜਾ ਕੇ ਚੱਲ ਪੈਣਾ।
ਹੂੰ।
ਪਰ ਜਿਵੇਂ ਹੋਇਆ ਮਹਾਰਾਜ ਦੀ ਕਿਰਪਾ ਨਾਲ, ਜੇ ਕੋਈ ਨੌਜਵਾਨ, ਮੈਂ ਫਿਰ ਬੇਨਤੀ ਕਰੂੰ, ਜੇ ਕੋਈ ਨੌਜਵਾਨ ਆਉਂਦਾ ਹੈ, ਖਾਸ ਕਰਕੇ ਨੌਜਵਾਨ ਆਉਂਦਾ ਹੈ, ਤੇ ਆਪ ਸੰਗਤਾਂ ਨੇ ਇਸ ਚੀਜ਼ ਦਾ ਜ਼ਰੂਰ ਖਿਆਲ ਰੱਖਣਾ ਵੀ ਜਿੱਥੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਅਦਬ ਦੀ ਲੋੜ ਹੈ, ਸਤਿਕਾਰ ਦੀ ਲੋੜ ਹੈ, ਤੇ ਉਹ ਸਾਡਾ ਆਉਣ ਵਾਲਾ ਭਵਿੱਖ ਇਸ ਚੀਜ਼ ਨੂੰ ਸੁਤੰਤਰ ਕਹਿ ਲਓ ਸੁਤੰਤਰ ਵਿਚਰ ਕੇ ਤੇ ਚੰਗਾ ਸੋਹਣਾ ਭਵਿੱਖ ਉਹ ਤੈਅ ਕਰ ਸਕਦੇ ਆ ਜੀ।
ਜੀ ਭਾਈ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣੇ ਜਿਹੜੇ ਕੀਮਤੀ ਵਿਚਾਰ ਹੈ ਉਹ ਸਾਡੇ ਨਾਲ ਸਾਂਝੇ ਕੀਤੇ।
ਜੀ, ਬਹੁਤ ਧੰਨਵਾਦ ਜੀ।
ਇੱਕ ਬੇਨਤੀ ਸਾਡੇ ਵੱਲੋਂ ਵੀ ਅਸੀਂ ਕਰਾਂਗੇ ਕਿ ਇਹ ਜਿਹੜੀਆਂ ਚੋਣਾਂ ਹੈ ਇਹ ਕੋਈ ਸਿਆਸੀ ਚੋਣਾਂ ਨਹੀਂ, ਇਹ ਧਾਰਮਿਕ ਚੋਣਾਂ ਨੇ ਤੇ ਇਹਨਾਂ ਦੇ ਵਿੱਚ ਆਉਣ ਵਾਲੇ ਉਮੀਦਵਾਰ ਜਿਹੜੇ ਆ ਉਹ ਗੁਰਦੁਆਰਿਆਂ ਦੇ ਪ੍ਰਬੰਧ ਨੂੰ ਚਲਾਉਣ ਦੇ ਲਈ ਉਹ ਕੋਈ ਵਿਸ਼ੇਸ਼ ਅਹੁਦੇ ਤੇ ਨਹੀਂ ਆ ਰਹੇ, ਸਗੋਂ ਉਹ ਬਤੌਰ ਸੇਵਾਦਾਰ ਆ ਰਹੇ ਆ।
ਜੀ ਜੀ। ਸੇਵਾਦਾਰ ਆ ਰਹੇ ਜੀ। ਜੀ
ਤਾਂ ਜਿੰਨੇ ਵੀ ਉਮੀਦਵਾਰ ਹੈ ਉਹ ਇਹ ਸੋਚ ਕੇ ਚੋਣ ਮੈਦਾਨ ਦੇ ਵਿੱਚ ਆਉਣ ਕਿ ਅਸੀਂ ਗੁਰਦੁਆਰਾ ਸਾਹਿਬਾਨਾਂ ਦਾ ਪ੍ਰਬੰਧ ਚਲਾਉਣ ਦੇ ਲਈ ਅਸੀਂ ਸੇਵਾ ਕਰਨੀ ਹੈ, ਆਪਣੇ ਸਿਆਸੀ ਲਾਲਚ ਜਿਹੜੇ ਆ ਉਹਨਾਂ ਨੂੰ ਪਾਸੇ ਛੱਡ ਕੇ ਜਿਹੜਾ ਉਹ ਇਸ ਇਲੈਕਸ਼ਨ ਦੇ ਵਿੱਚ ਭਾਗ ਲਾਉਣ ਤੇ ਉਸ ਤੋਂ ਬਾਅਦ ਜੇਕਰ ਉਹ ਉਹਨਾਂ ਨੂੰ ਸੇਵਾ ਦਾ ਮੌਕਾ ਸੰਗਤ ਦਿੰਦੀ ਹੈ ਤਾਂ ਫਿਰ ਉਹ ਇਸ ਕਾਰਜ ਨੂੰ ਸੇਵਾ ਸਮਝ ਕੇ ਕਰਨ।
ਜੀ। ਹੂੰ
ਇੰਨੀ ਕੁ ਬੇਨਤੀ ਅਸੀਂ ਵੀ ਜ਼ਰੂਰ ਕਰਾਂਗੇ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।